ਜੇ ਪੰਗਾ ਸਾਡੇ ਨਾਲ ਲਿਆ ਨਾ ਤਾਂ ਠੋਕ ਕੇ ਰੱਖ ਦਾਂਗੇ, ਚਿੰਤਾ ਨਾ ਕਰਿਓ ਇਸ ਗੱਲ ਦੀ। ਪੰਜਾਬ ਜਾਣਦਾ ਜਦੋਂ ਗਏ ਸੀ ਤੁਸੀਂ ਪਾਕਿਸਤਾਨ, ਕਿੱਥੇ ਜਾ ਕੇ ਆਏ ਸੀ। ਪੰਜਾਬ ਜਾਣਦਾ ਜਦੋਂ ਗੁਜਰਾਤ ਗਏ ਸੀ, ਕਿੱਥੇ ਜਾ ਕੇ ਆਏ ਸੀ। ਉਦੋਂ ਨਹੀਂ ਕਰਾਇਆ ਪਰਚਾ ਦਰਜ, ਉਦੋਂ ਨਹੀਂ ਕਰਾਇਆ ਪਰਚਾ ਦਰਜ, ਉਦੋਂ ਕਿਉਂ ਨਹੀਂ ਕਰਾਇਆ? ਉਹ ਉਦੋਂ ਉਸ ਜੱਸੀ ਜਸਰਾ, ਕੀ ਨਾਂ ਸੀ ਉਹਨਾਂ ਦਾ, ਮੈਂ ਭੁੱਲ ਗਿਆ। ਉਹ ਗਾਣਾ ਚੱਲਦਾ ਹੁੰਦਾ ਸੀ ਇੱਕ ਗੁਜਰਾਤ ਵਾਲਾ ਹੈ।
ਚੀਮਾ ਸਾਹਿਬ, ਮੇਰੀ ਬੇਨਤੀ ਆ।
ਇਹ ਸਾਰਾ ਪੰਜਾਬ ਜਾਣਦਾਗਾ।
ਚੀਮਾ ਸਾਹਿਬ,
ਮੈਂ ਬਾਜਵਾ ਸਾਹਿਬ, ਤੁਸੀਂ ਬਜ਼ੁਰਗ ਹੋਗੇ, ਬੜੇ ਵੱਡੇ ਹੋ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ, ਮਰਿਆਦਾ ਦਾ ਖਿਆਲ ਰੱਖਿਆ ਕਰੋ। ਅਸੀਂ ਤਾਂ ਸਿੱਖ ਰਿਆਂਗੇ, ਪਰ ਲੇਕਿਨ ਤੁਸੀਂ ਨਾ ਜਦੋਂ ਪਾਕਿਸਤਾਨ ਦੀਆਂ ਗੱਲਾਂ ਕਰਦੇ ਹੋ ਤਾਂ ਤੁਹਾਡੇ ਦਿਲ 'ਚ ਮੈਨੂੰ ਲੱਗਦਾ ਪਾਕਿਸਤਾਨ ਆਉਂਦਾਗਾ, ਤੁਹਾਡੇ ਬਜ਼ੁਰਗਾਂ ਦੇ ਦਿਲ 'ਚ ਤੁਹਾਡੇ 'ਚ ਆਇਆ ਹੋਇਆਗਾ।
ਚੀਮਾ ਸਾਹਿਬ, ਚੀਮਾ ਸਾਹਿਬ, ਪਲੀਜ਼ ਚੇਅਰ ਨੂੰ ਐਡਰੈਸ ਕਰੋ ਤੇ ਗੱਲ ਮੁੱਦੇ ਦੀ ਕਰੋ,
ਚਲੋ ਮੈਂ ਚਲੋ ਮੈਂ ਆਪਣੀ ਗੱਲ ਆਪਣੀ ਗੱਲ ਵਾਈਂਡ ਅਪ ਕਰ ਦਾਂਗਾ।
ਰਨਿੰਗ ਕਮੈਂਟਰੀ ਨਾ ਕਰੀਏ ਜੀ।
ਜ਼ਿਆਦਾ ਜ਼ਿਆਦਾ ਗੁੱਸਾ ਕਰ ਜਾਂਦੇ ਨੇ ਬਾਜਵਾ ਸਾਹਿਬ। ਮੈਂ ਤਾਂ ਇੱਕ ਗੱਲ ਕਹਿਣੀ ਚਾਹੁੰਦਾਗਾ, ਬਾਜਵਾ ਸਾਹਿਬ, ਇਹ ਦੱਸ ਦਿਓ ਕਿ ਤੁਸੀਂ ਆਪਣੀ ਸਟੇਟਮੈਂਟ ਦਿੱਤੀ ਸੀ ਗਲ 'ਚ ਮੈਂ ਉਹਨਾਂ ਦੇ ਕੀ ਹੁੰਦੇ ਨੇ ਰੱਸੇ ਪਾ ਕੇ ਘੜੀਸੂਗਾ ਸੁਖਬੀਰ ਸਿੰਘ ਬਾਦਲ।
ਕੰਕਲੂਡ ਕਰੋ।
ਤੁਸੀਂ ਇਹ ਸਟੇਟਮੈਂਟ ਦਿੱਤੀ ਸੀ, ਤੁਸੀਂ ਇਹ ਸਟੇਟਮੈਂਟ ਦਿੱਤੀ ਸੀ ਕਿ ਬਿਕਰਮ ਮਜੀਠੀਆ ਨਾਲ ਧੱਕਾ ਹੋ ਗਿਆ।
ਚੀਮਾ ਸਾਹਿਬ, ਚੀਮਾ ਸਾਹਿਬ,
ਦੱਸੋ ਬਸ, ਪਲੀਜ਼ ਪਲੀਜ਼ ਦੱਸੋ, ਦੱਸੋ, ਦੱਸੋ।
ਮੰਤਰੀ ਸਾਹਿਬ, ਮੰਤਰੀ ਸਾਹਿਬ,
ਤੁਸੀਂ ਦੱਸੋ ਕਿ ਤੁਹਾਡੇ ਸਾਬਕਾ ਸਾਬਕਾ ਮੁੱਖ ਮੰਤਰੀ ਸਾਬਕਾ ਮੁੱਖ ਮੰਤਰੀ ਨੇ ਕਿਹਾ ਕਿ ਧੱਕਾ ਹੋਇਆ ਕਿ ਨਹੀਂ ਹੋਇਆ? ਛੱਡੋ,
ਮੰਤਰੀ ਸਾਹਿਬ, ਮੰਤਰੀ ਸਾਹਿਬ, ਚੇਅਰ ਨੂੰ ਐਡਰੈਸ ਕਰੋ, ਗੱਲ ਪੂਰੀ ਕਰੋ ਆਪਣੀ। ਤੁਸੀਂ ਗੱਲ ਪੂਰੀ ਕਰੋ ਆਪਣੀ।
ਮੇਰਾ ਕਹਿਣ ਦਾ ਭਾਵ ਆ ਸਪੀਕਰ ਸਾਹਿਬ, ਸਾਡੇ ਸਤਿਕਾਰਯੋਗ ਲੀਡਰ ਸਾਹਿਬਾਨ ਨੇ ਜਦੋਂ ਅਸੀਂ ਡਰੱਗ ਮਾਫੀਏ ਦੇ ਖਿਲਾਫ ਕਾਰਵਾਈ ਕੀਤੀ ਤਾਂ ਡਰੱਗ ਮਾਫੀਏ ਦੇ ਖਿਲਾਫ ਕਾਰਵਾਈ ਕੀਤੀ ਤਾਂ ਪੂਰੀ ਦੀ ਪੂਰੀ ਕਾਂਗਰਸ ਪਾਰਟੀ ਜਿਹੜੀ ਆ ਉਹ ਡਰੱਗ ਮਾਫੀਆ ਦੇ ਹੱਕ ਵਿੱਚ ਆਈ, ਉਹਦੇ ਹੱਕ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਈ, ਕਿਸੇ ਨਾ ਕਿਸੇ ਤਰੀਕੇ ਦੇ ਵਿੱਚ ਆਈ।
ਸਰ, ਹੋ ਲੈਣ ਦਿਓ ਗੱਲ ਹੁਣ, ਗੱਲ ਪੂਰੀ ਹੋਣ ਦਿਓ। ਅਗਲੇ ਬੁਲਾਰੇ ਦਾ ਟਾਈਮ ਆ ਗਿਆ।
ਪੂਰੇ ਪੰਜਾਬ ਨੇ ਦੇਖਿਆ, ਜਦੋਂ ਜਦੋਂ ਲੱਗਿਆ ਕਿ ਪੰਜਾਬ ਇਸ ਗੱਲ ਤੋਂ ਖੁਸ਼ ਆ ਤਾਂ ਉਸੇ ਸਮੇਂ ਕਦੇ ਮਨਘੜਤ ਸਟੋਰੀਆਂ ਦਰਜ ਕਰਕੇ ਪਰਚੇ ਦਰਜ ਕਰਾਉਂਦੇ ਨੇ, ਕਦੇ ਧਮਕੀਆਂ ਦਿੰਦੇ ਨੇ।
ਬਾਜਵਾ ਸਾਹਿਬ, ਬੈਠ ਜਾਓ।
ਕਿਸੇ ਧਮਕੀ ਤੋਂ ਨਹੀਂ ਡਰਨ ਵਾਲੇ, ਕਿਸੇ ਐਫ ਆਈ ਆਰ ਤੋਂ ਨਹੀਂ ਡਰਨ ਵਾਲੇ। ਜਦੋਂ ਮਰਜ਼ੀ ਜਾ ਕੇ ਦੇਖੋ, ਜਦੋਂ ਮਰਜ਼ੀ ਜਾ ਕੇ ਲੀਡਰ ਆਫ ਆਪੋਜੀਸ਼ਨ ਚਾਹੇ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਜਾਣ, ਉੱਥੇ ਜਾ ਕੇ ਚਾਹੇ ਸਾਡੇ ਖਿਲਾਫ ਕਤਲ ਦਾ ਮੁਕੱਦਮਾ ਦਰਜ ਕਰਾ ਦੇਣ, ਅਸੀਂ ਬਿਲਕੁਲ ਡਰਨ ਵਾਲੇ ਨਹੀਂ ਹੈਗੇ। ਲੜਾਂਗੇ, ਪੰਜਾਬ ਦੇ ਲੋਕਾਂ ਦੀ ਗੱਲ ਕਰਾਂਗੇ, ਪੰਜਾਬ ਦੇ ਲੋਕਾਂ ਦੀ ਗੱਲ ਕਰਾਂਗੇ ਔਰ ਡਰੱਗ ਮਾਫੀਏ ਦੇ ਖਿਲਾਫ ਇਸੇ ਤਰ੍ਹਾਂ ਲੜਾਈ ਜਾਰੀ ਰਹੂਗੀ, ਗੈਂਗਸਟਰਵਾਦ ਦੇ ਖਿਲਾਫ ਇਸੇ ਤਰ੍ਹਾਂ ਲੜਾਈ ਜਾਰੀ ਰਹੂਗੀ। ਬਿਲਕੁਲ ਡਰਨ ਵਾਲੇ ਨਹੀਂ। ਜਿੰਨਾ ਮਰਜ਼ੀ ਤੁਸੀਂ ਜਾ ਕੇ, ਮੈਨੂੰ ਲੱਗਿਆ ਪਤਾ ਕਿ ਤੁਸੀਂ ਜਲਦੀ, ਬੜੀ ਜਲਦੀ ਜੇਲ੍ਹ ਵੀ ਜੇਲ੍ਹ 'ਚ ਜਾ ਕੇ ਮਿਲਣ ਆਣੇ ਹੋ ਬੜੀ ਜਲਦੀ ਬਿਕਰਮਜੀਤ ਮਜੀਠੀਆ ਨੂੰ। ਇਹ ਵੀ ਭਰੋਸੇਯੋਗ ਸੂਤਰ ਦੱਸਦੇ ਨੇਗੇ ਕਿ ਬੜੀ ਜਲਦੀ ਜਾ ਕੇ ਮਿਲ ਕੇ ਆਉਣਗੇ। ਇਹ ਹਾਲਾਤ ਨੇ ਇਹਨਾਂ ਦੇ ਕਾਂਗਰਸ ਪਾਰਟੀ ਵਾਲਿਆਂ ਦੇ, ਕਿਉਂਕਿ ਇਹਨਾਂ ਦੇ ਸੰਬੰਧ ਆਪਸ ਵਿੱਚ ਰਹੇ ਨੇਗੇ।
ਚੀਮਾ ਸਾਹਿਬ, ਇੱਕ ਮਿੰਟ ਦਿਓ, ਇੱਕ ਮਿੰਟ ਦਿਓ, ਇੱਕ ਮਿੰਟ ਬੈਠੋ ਪਲੀਜ਼। ਸਰ, ਦੱਸੋ ਕੀ ਕਹਿਣਾ ਚਾਹੁੰਦੇ ਹੋ ਜੀ?
ਡਰੱਗਸ ਤੇ ਬਹਿਸ ਹੋ ਰਹੀ ਹੈ।
ਦੱਸੋ ਸਰ।
ਕਿਸ ਕਿਸਮ ਦੀ ਇਹ ਬਹਿਸ ਕਰ ਰਹੇ ਨੇ? ਤੁਸੀਂ ਇਹ ਦੱਸੋ, ਕੰਪਲੀਟ ਫੇਲ ਤੁਹਾਡੀ ਗਵਰਨਮੈਂਟ ਹੈ।
ਤੁਸੀਂ ਸਰ ਚੇਅਰ ਨੂੰ ਐਡਰੈਸ ਕਰੋ।
ਗੈਂਗਸਟਰ ਨਾਲ ਤੁਸੀਂ ਰਲੇ ਹੋ, ਡਰੱਗ ਮਾਫੀਆ ਨਾਲ ਤੁਸੀਂ ਰਲੇ ਹੋ।
ਬਾਜਵਾ ਸਾਹਿਬ, ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ, ਦੱਸੋ ਕੀ ਕਰਨਾ।
ਕਿਸੇ ਅੱਜ ਹਰ ਘਰ ਦੇ ਵਿੱਚ ਡਰੱਗ ਪਹੁੰਚ ਗਿਆ, ਬਜਾਏ ਕਿ ਤੁਸੀਂ ਤੌਰ ਤਰੀਕਾ ਦੱਸੋ ਇਸ ਤਰ੍ਹਾਂ ਰੋਕਾਂਗੇ, ਤੁਸੀਂ ਸਾਰੀ ਡੀਰੇਲ ਕਰ ਰਹੇ ਹੋ ਸਾਰੀ ਬਹਿਸ ਨੂੰ, ਸਾਰੇ ਪੰਜਾਬ ਦਾ ਬੇਵਕੂਫ ਬਣਾ ਰਹੇ ਹੋ।
ਤੁਹਾਨੂੰ ਮੌਕਾ ਮਿਲੇਗਾ, ਤੁਸੀਂ ਆਪਣੀ ਗੱਲ ਰੱਖਦੇ ਨਹੀਂ ਫਿਰ।
ਨੋ, ਬਟ ਪਰਸਨਲਾਈਜ਼ ਗੱਲ ਨਾ ਕਰੋ।
ਨਹੀਂ, ਮੈਂ ਇਹ ਇਹ ਗੱਲ ਮੈਂ ਕਹਿ ਰਿਹਾ।
ਮੈਂ ਇਸ ਗੱਲ ਦਾ ਜਵਾਬ ਦਊਂਗਾ ਜਿਹੜੀ ਇਹਨਾਂ ਗੱਲ ਕਹੀ, ਬਟ ਪਰਸਨਲਾਈਜ਼ ਜੇ ਕੰਮ ਕਰੋਗੇ ਫਿਰ ਤੁਹਾਡੀ ਇਹ ਬਹਿਸ ਚੱਲਣੀ ਸੱਚ।
ਬਾਜਵਾ ਸਾਹਿਬ, ਤੁਹਾਨੂੰ ਮੌਕਾ ਮਿਲਣਾ, ਟਾਈਮ ਮਿਲਣਾ, ਤੁਸੀਂ ਖੁੱਲ ਕੇ ਆਪਣੀ ਗੱਲ ਰੱਖਿਓ।
ਇਹ ਇਹਨਾਂ ਨੂੰ ਕਹੋ ਫੇਰ ਪਰਸਨਲਾਈਜ਼ਡ ਗੱਲ ਨਾ ਕਰੋ, ਮੈਨੂੰ ਜਵਾਬ ਦੇਣਾ ਪੈਣਾ ਉੱਠ ਕੇ।
ਬਿਲਕੁਲ, ਇਹ ਮੈਂ ਗੱਲ ਕਹਿ ਰਿਹਾ। ਚੀਮਾ ਸਾਹਿਬ, ਮੈਂ ਤੁਹਾਨੂੰ ਰਿਕੁਐਸਟ ਕਰਾਂਗਾ ਕਿ ਆਪਾਂ ਮੁੱਦੇ ਤੇ ਰਹੀਏ ਤੇ ਚੇਅਰ ਨੂੰ ਐਡਰੈਸ ਕਰੀਏ।
ਤੁਸੀਂ ਸਾਂਝੀ ਗੱਲ ਕਰੋ ਜਿਹੜੀ ਕਰਨ ਵਾਲੀ। ਡਰੱਗ ਦੱਸੋ ਰੁਕੇਗਾ ਕਿਸ ਤਰ੍ਹਾਂ?
ਧੰਨਵਾਦ, ਧੰਨਵਾਦ, ਧੰਨਵਾਦ ਡਿਪਟੀ ਸਪੀਕਰ ਸਾਹਿਬ। ਮੈਂ ਤਾਂ ਬਿਲਕੁਲ ਡਰੱਗ ਜਿਹੜਾ ਮਾਫੀਆ ਜਦ ਤੱਕ ਉਹ ਖਤਮ ਨਹੀਂ ਹੁੰਦਾ, ਚਾਹੇ ਉਹ ਕਿਸੇ ਵੀ ਪਾਰਟੀ 'ਚ ਆ, ਜੇ ਸਾਡੀ ਪਾਰਟੀ 'ਚ ਆਊਗਾ ਅਸੀਂ ਆਪਣੀ ਪਾਰਟੀ 'ਚੋਂ ਵੀ ਖਤਮ ਕਰਾਂਗੇ, ਜੇ ਤੁਹਾਡੀ ਪਾਰਟੀ 'ਚ ਆ ਤਾਂ ਉਹਨੂੰ ਵੀ ਖਤਮ ਕਰ ਦਿਓ, ਜੇ ਕਿਸੇ ਹੋਰ ਪਾਰਟੀ 'ਚ ਉਹਨੂੰ ਖਤਮ ਕਰ ਦਿਓ ਤਾਂ ਹੀ ਖਤਮ ਹੋਊਗਾ।
ਹੋ ਗਈ ਸਰ, ਕਹਿ ਜੀ। ਚੇਅਰ ਨੂੰ ਐਡਰੈਸ ਕਰੋ ਸਰ।
ਕਿਉਂਕਿ ਇਹੀ ਵਿਅਕਤੀ ਦੱਸਦੇ ਹੁੰਦੇ ਸੀਗੇ ਕਿ ਚਿੱਟੇ ਦੇ ਨਸ਼ੇ ਦੇ ਤਸਕਰ ਫਲਾਣੀ ਗੱਡੀ 'ਚ ਬੈਠ ਕੇ ਜਾਂਦੇ ਨੇਗੇ। ਪੰਜ ਸਾਲ ਕੋਈ ਕਾਰਵਾਈ ਨਹੀਂ ਕੀਤੀ। ਹੁਣ ਜਦੋਂ ਅਸੀਂ ਕਾਰਵਾਈ ਕਰ ਰਹੇ ਹਾਂ ਔਰ ਉਸ ਸਮੇਂ ਇਹ ਭੜਕ ਜਾਂਦੇ ਨੇ ਵਿਚਾਰੇ, ਉਸ ਸਮੇਂ ਸਾਡੇ ਖਿਲਾਫ ਬੋਲਣ ਲੱਗ ਜਾਂਦੇ ਨੇਗੇ। ਸੋ ਜੋ ਕੁਛ ਮਰਜ਼ੀ ਪਰਚੇ ਦਰਜ ਕਰਾ ਲੈਣ, ਜੋ ਕੁਛ ਮਰਜ਼ੀ ਕਰਾ ਲੈਣ, ਪਰ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ, ਅਸੀਂ ਲਗਾਤਾਰ ਨਸ਼ੇ ਦੇ ਤਸਕਰਾਂ ਦੇ ਖਿਲਾਫ ਕਾਰਵਾਈ ਕਰਾਂਗੇ, ਚਾਹੇ ਕੋਈ ਗੁਰਦੇਵ ਸਿੰਘ ਦੇਬੀ ਦਾ ਦੋਸਤ ਹੋਵੇ, ਚਾਹੇ ਕੋਈ ਗੁਰਦੇਵ ਦੇਬੀ ਦਾ ਰਿਸ਼ਤੇਦਾਰ ਹੋਵੇ, ਚਾਹੇ ਕਿਸੇ ਦੋ ਹਜ਼ਾਰ ਪੰਦਰਾਂ ਦਾ ਮੁਕੱਦਮਾ ਦਰਜ ਹੋਵੇ, ਚਾਹੇ ਦੋ ਹਜ਼ਾਰ ਸੋਲਾਂ ਦਾ ਹੋਵੇ, ਅਠਾਰਾਂ ਦਾ ਹੋਵੇ, ਇੱਕੀ ਦਾ ਹੋਵੇ, ਜਿਹਦੇ ਦੇ ਵੀ ਖਿਲਾਫ ਮੁਕੱਦਮਾ ਦਰਜ ਹੈ ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ। ਬਿਲਕੁਲ ਇਸ ਹਾਊਸ ਠੋਕ ਕੇ ਕਹਿੰਦੇ ਆਂਗੇ ਕਿ ਡਰੱਗ ਮਾਫੀਆ ਵੀ ਖਤਮ ਹੋਊਗਾ ਔਰ ਗੈਂਗਸਟਰਿਜ਼ਮ ਵੀ ਖਤਮ ਹੋਊਗਾ, ਔਰ ਸਾਡੇ ਸਾਰੇ ਬੁਲਾਰੇ ਅੱਗੇ ਆਉਣ ਵਾਲੇ ਸਮੇਂ ਦੱਸਣਗੇ ਕਿ ਹੋਰ ਵੀ ਜਿਹੜੇ ਮੈਥਡ ਨੇ ਅਸੀਂ ਉਹ ਕੀ ਅਪਣਾ ਰਹੇ ਹਾਂ ਔਰ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਅਸੀਂ ਖੇਡ ਸਟੇਡੀਅਮ ਬਣਾ ਰਹੇ ਹਾਂ ਤਾਂ ਕਿ ਸਾਡਾ ਨੌਜਵਾਨ ਖੇਡਾਂ ਵੱਲ ਜਾਵੇ। ਅਸੀਂ ਦੱਸਾਂਗੇ ਕਿਸ ਤਰ੍ਹਾਂ ਜਿਹੜੇ ਸਾਡੇ ਰੀਹੈਬ ਸੈਂਟਰ ਸ਼ੁਰੂ ਕੀਤੇ ਗਏ ਨੇਗੇ, ਡਾਕਟਰ ਅਸੀਂ ਭਰਤੀ ਕਰ ਰਹੇ, ਉਹ ਸਾਰਾ ਡਿਟੇਲ ਦੇ ਅੰਦਰ ਦੂਸਰੇ ਸਾਡੇ ਮੈਂਬਰ ਸਾਹਿਬਾਨ ਦੱਸਣਗੇ।